ਭਾਈ ਜੀ, ਬਹੁਤ ਵਧੀਆ ਸ਼ਹਿਰ ਤੋਂ ਇੱਕ ਤਸਵੀਰਾਂ ਸਾਡੇ ਸਾਹਮਣੇ ਪਹੁੰਚੀਆਂ ਨੇ, ਵੀਡੀਓ ਸਾਡੇ ਕੋਲ ਆਈਆਂ ਨੇ। ਸ਼ਹਿਰ ਕੀ ਹੈ? ਪੰਜਾਬ ਦਾ ਦਿਲ ਜਾਣਿਆ ਜਾਂਦਾ ਸ਼ਹਿਰ ਜਲੰਧਰ, ਇਹ ਉਸ ਤੋਂ ਤਸਵੀਰਾਂ ਆਈਆਂ ਨੇ। ਜੇ ਤਸਵੀਰਾਂ ਦੀ ਗੱਲ ਕਰੀਏ ਤਾਂ ਸੀਸੀਟੀਵੀ ਫੁਟੇਜ ਤੁਸੀਂ ਵੇਖਦੇ ਰਹੋ। ਹੁਣੇ ਤੁਹਾਡੇ ਸਾਹਮਣੇ ਇੱਕ ਸ਼ਖਸ ਆਉਂਦਾ। ਉਹ ਸ਼ਖਸ ਨੇ ਕੀ ਕੀਤਾ ਕਿ ਇੱਕ ਪਰਿਵਾਰ ਨੇ ਆਪਣੇ ਘਰ ਦਾ ਤਾਲਾ ਖੁੱਲਾ ਰੱਖਿਆ ਹੋਇਆ ਸੀ, ਜਿਵੇਂ ਕਿ ਦਰਵਾਜ਼ਾ ਖੁੱਲਾ, ਗੇਟ ਖੁੱਲਾ ਸੀ। ਬਜ਼ੁਰਗ ਮਾਤਾ ਘਰ ਵਿੱਚ ਸੀ ਔਰ ਗੇਟ ਜਿਹੜਾ ਉਹ ਖੁੱਲਾ ਰਹਿ ਗਿਆ, ਘਰ ਵਾਲੇ ਕਿਤੇ ਗਏ ਸੀਗੇ ਔਰ ਪਿੱਛੋਂ ਇੱਕ ਆਦਮੀ ਆਉਂਦਾ ਔਰ ਆ ਕੇ ਤਾਂ ਘਰ ਵਿੱਚ ਲੱਗਾ ਸਾਈਕਲ, ਇੱਕ ਬੱਚੇ ਦਾ ਸਾਈਕਲ ਜੋ ਉਸ ਦੀ ਨਾਨੀ ਨੇ ਉਸ ਨੂੰ ਗਿਫਟ ਦਿੱਤਾ ਸੀ, ਉਹ ਸਾਈਕਲ ਲਿਆ ਉਹ ਰਫੂ ਚੱਕਰ ਹੋ ਗਿਆ। ਹੁਣੇ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ। ਉਹ ਚੋਰ ਆਉਣ ਵਾਲਾ ਕਾਲੇ ਕੱਪੜਿਆਂ ਵਿੱਚ। ਆ ਆ ਜੋ ਚੋਰ ਹੈ, ਆ ਵੇਖਿਓ। ਫਿਰ ਤੁਸੀਂ ਦੁਬਾਰਾ ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਉਂਦੇ ਆ। ਆ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਪੰਜਾਬ ਦਾ ਹਾਰਟ ਮੰਨੇ ਜਾਂਦੇ ਸ਼ਹਿਰ ਜਲੰਧਰ ਦੀਆਂ ਤਸਵੀਰਾਂ ਨੇ ਔਰ ਇਹ ਤਸਵੀਰਾਂ ਜਦੋਂ ਤੋਂ ਸਾਡੇ ਕੋਲ ਪਹੁੰਚੀਆਂ ਔਰ ਅਸੀਂ ਇਸੇ ਉੱਤੇ ਸਰਚ ਕਰ ਰਹੇ ਹਾਂ ਕਿ ਹੋ ਸਕਦਾ ਕਿਸੇ ਦੀ ਪਹਿਚਾਣ ਵਿੱਚ ਆ ਜਾਏ। ਹੁਣ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਆਹ ਕਾਲੇ ਕੱਪੜਿਆਂ ਵਿੱਚ ਹੈ, ਹੋ ਸਕਦਾ ਕਿਸੇ ਨਾ ਕਿਸੇ ਨੇ ਇਸ ਨੂੰ ਨਜ਼ਰੀ ਪਿਆ ਪਾਇਆ ਹੋਵੇ। ਆਹ ਸਾਈਕਲ ਤੇ ਵੇਖੋ ਤੁਸੀਂ, ਕਾਲੇ ਕੱਪੜੇ ਪਾਇਆ, ਸਾਈਕਲ ਲੈ ਕੇ ਉਸ ਦੀ ਨਾਨੀ ਨੇ ਗਿਫਟ ਕੀਤਾ ਸੀ ਔਰ ਗਿਫਟ ਕੀਤੇ ਹੋਏ ਸਾਈਕਲ ਨੂੰ ਚੋਰ ਲੈ ਕੇ ਨਿਕਲਦਾ ਬਣਿਆ। ਉਹ ਤਸਵੀਰਾਂ ਤੁਸੀਂ ਵੇਖੋ ਕਿ ਕਿਹੜੀ ਕਿਹੜੀ ਹਰਕਤ, ਕਿਹੜੀ ਕਿਹੜੀ ਜਿਹੜੀ ਆ ਇਹ ਤਰੀਕਾ ਵਾ ਚੋਰਾਂ ਦਾ। ਇਹੋ ਜੀਆਂ ਹਾਲਾਤਾਂ ਦੇ ਵਿੱਚ ਜਦੋਂ ਕੋਈ ਘਰ ਵਿੱਚ ਨਾ ਹੋਵੇ, ਪਰਿਵਾਰ ਦਾ ਕੋਈ ਮੈਂਬਰ ਘਰ ਵਿੱਚ ਨਾ ਹੋਵੇ, ਬਜ਼ੁਰਗ ਮਾਤਾ ਹੋਵੇ ਜਾਂ ਕੋਈ ਧੀ ਭੈਣ ਹੋਵੇ, ਤਾਂ ਦਰਵਾਜ਼ਾ ਖੁੱਲਾ ਨਾ ਰੱਖੋ। ਅੱਜ ਕੱਲ ਗਲੀਆਂ ਦੇ ਵਿੱਚ ਐਸੇ ਤਰ੍ਹਾਂ ਤੁਰੇ ਫਿਰਦੇ ਆ ਔਰ ਜਦੋਂ ਵੇਖਿਆ ਕਿ ਦਰਵਾਜ਼ਾ ਖੁੱਲਾ ਤਾਂ ਅੰਦਰ ਵੜ ਜਾਣਾ, ਸਾਹਮਣੇ ਕੋਈ ਨਜ਼ਰ ਨਹੀਂ ਆ ਰਿਹਾ, ਚੀਜ਼ ਲਈ ਗਾਂਗੇ। ਕਿਉਂਕਿ ਜੇ ਪਰਿਵਾਰ ਦਾ ਮੈਂਬਰ ਇੱਕ ਘਰ ਵਿੱਚ ਬੈਠਾ ਤੇ ਉਹ ਨੈਚੁਰਲੀ ਆਪਣੇ ਅੰਦਰ ਕੋਈ ਕੰਮ ਕਰ ਰਿਹਾ ਹੋਵੇਗਾ। ਬਾਹਰ ਦੀ ਬਾਲਕੋਨੀ ਦੇ ਵਿੱਚ, ਬਾਹਰ ਗੇਟ ਦੇ ਕੋਲ ਕੋਈ ਨਹੀਂ ਹੁੰਦਾ, ਕਿਉਂਕਿ ਅਕਸਰ ਹੀ ਸਾਰਾ ਪਰਿਵਾਰ ਅੰਦਰ ਕੋਈ ਨਾ ਕੋਈ ਕੰਮ ਕਰ ਰਿਹਾ ਹੁੰਦਾ, ਕੋਈ ਖਾਣਾ ਬਣਾ ਰਿਹਾ, ਕੋਈ ਖਾਣਾ ਖਾ ਰਿਹਾ, ਕੋਈ ਟੀਵੀ ਦੇ ਉੱਤੇ ਕਿਸੇ ਰੁਝਾਨ 'ਚ ਬੈਠਾ ਹੈ ਜਾਂ ਫੋਨ ਤੇ ਕਿਸੇ ਨਾਲ ਗੱਲਾਂ ਕਰ ਰਿਹਾ। ਬਾਹਰੋਂ ਪਤਾ ਹੀ ਨਹੀਂ ਚੱਲਦਾ ਕਿ ਬਾਹਰ ਕੌਣ ਆਇਆ, ਕੌਣ ਚਲਿਆ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਚੋਰ ਜਿਵੇਂ ਆ ਰਿਹਾ, ਆਹ ਤਸਵੀਰਾਂ ਵੇਖੋ ਕਿ ਇਸ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਦਰਵਾਜ਼ਾ ਖੁੱਲਾ ਨਾ ਰੱਖਿਆ ਕਰੋ। ਘਰ ਦੇ ਦਰਵਾਜ਼ੇ ਨੂੰ ਅੰਦਰੋਂ, ਅੱਜ ਕੱਲ ਜ਼ਮਾਨਾ ਇਹ ਆ ਗਿਆ ਕਿ ਘਰ ਦੇ ਦਰਵਾਜ਼ੇ ਨੂੰ ਅੰਦਰੋਂ ਕੁੰਡਾ ਲਾਉਣਾ ਪੈਂਦਾ ਔਰ ਜਿਸ ਕਮਰੇ 'ਚ ਤੁਸੀਂ ਸੌਂਦੇ ਹੋ, ਜਿਸ ਕਮਰੇ ਵਿੱਚ ਤੁਸੀਂ ਪਰਿਵਾਰ ਸਮੇਤ ਸੌਂਦੇ ਹੋ, ਉਹਨੂੰ ਵੀ ਚਿਟਕਣੀ ਲਾਉਣੀ ਪੈਂਦੀ ਹੈ। ਇਹੋ ਜਿਹਾ ਜ਼ਮਾਨਾ ਆ ਗਿਆ ਔਰ ਪੰਜਾਬ ਦੇ ਹਾਲਾਤ ਤਾਂ ਦਿਨ ਸੋ ਦਿਨ ਵਿਗੜਦੇ ਹੀ ਜਾ ਰਹੇ ਨੇ। ਔਰ ਅਸੀਂ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਜਿਹੜੀ ਆ ਇਹ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਆ, ਤਾਂ ਜੇ ਕਿਸੇ ਦੇ ਵੀ ਇਹ ਧਿਆਨ ਵਿੱਚ ਪੈਂਦਾ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਇਹ ਇਤਲਾਹ ਕਰ ਸਕਦੇ ਆ ਕਿ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਚੋਰ ਜਿਹੜਾ ਸਾਈਕਲ ਲੈ ਕੇ ਉਹ ਚਲਿਆ ਗਿਆ। ਉਹ ਨਾਨੀ ਨੇ ਗਿਫਟ ਦਿੱਤਾ ਸੀ ਆਪਣੇ ਦੋਤੇ ਨੂੰ ਕਿ ਚਲੋ ਮੇਰਾ ਦੋਤਾ ਜਿਹੜਾ ਵਾ ਉਹ ਛੁੱਟੀਆਂ ਕੱਟਣ ਆਇਆ ਤਾਂ ਮੈਂ ਸਾਈਕਲ ਜਿਹੜਾ ਉਹ ਗਿਫਟ ਤੋਂ ਪਹਿਲਾਂ ਪਹਿਲਾਂ ਹੀ ਉਹ ਲੈ ਗਿਆ, ਜੇ ਉਹਦੇ ਕੋਲ ਪਹੁੰਚਿਆ ਨਹੀਂ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ।